ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਪਿਛਲੀ ਵੀਡੀਓ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੰਜਾਬ ਦੇ ਪਿੰਡਾਂ ਦੇ ਨਾਂ ਰੁੱਖਾਂ ਪਿੱਛੇ ਪਏ ਹੋਏ ਆ, ਉਹਨਾਂ ਦਾ ਹਾਲਾਤ ਕੀ ਆ। ਅਸੀਂ ਜ਼ਿਲ੍ਹਾ ਪਟਿਆਲਾ, ਰੋਪੜ ਤੇ ਮੋਹਾਲੀ ਦੇ ਪਿੰਡਾਂ ਬਾਰੇ ਗੱਲ ਕੀਤੀ ਸੀਗੀ, ਤਾਂ ਹਾਲਾਤ ਕੋਈ ਬਾਹਲੇ ਵਧੀਆ ਨਹੀਂ ਸੀ, ਉਹ ਦਰਖਤ ਉਹਨਾਂ ਪਿੰਡਾਂ 'ਚ ਹੈ ਨਹੀਂ ਸੀ। ਇਸ ਤਰ੍ਹਾਂ ਹੀ ਜਿਹੜਾ ਦੁਖਾਂਤ ਅੱਜ ਦੱਸਾਂਗੇ, ਮੁਕਤਸਰ ਤੇ ਜਿਹੜੇ ਫਾਜ਼ਿਲਕਾ ਦੇ ਪਿੰਡ ਹੈਗੇ ਆ ਉਹਨਾਂ ਬਾਰੇ ਗੱਲ ਕਰਾਂਗੇ। ਜਿਹੜੇ ਅ, ਪਿੰਡ ਹੈਗਾ ਰੁੱਖਾਂ ਦੇ ਨਾਂ ਪਿੱਛੇ ਪਏ, ਉਹਨਾਂ ਉੱਥੇ ਹਾਲਾਤ ਕੀ ਆ, ਕਿਉਂਕਿ ਇਹ ਜਿਹੜੀ ਕਿਤਾਬ ਜਿਹੜੀ ਪਬਲਿਸ਼ ਹੋਈ ਆ ਡਾਕਟਰ ਕਿਰਪਾਲ ਸਿੰਘ ਤੇ ਡਾਕਟਰ ਹਰਿੰਦਰ ਕੌਰ ਨੇ ਪਬਲਿਸ਼ ਕੀਤੀ ਸੀਗੀ, ਪੰਜਾਬ ਦੇ ਪਿੰਡਾਂ ਦਾ ਨਾਮਕਰਨ ਤੇ ਇਤਿਹਾਸ। ਇਹ ਕਿਤਾਬ ਅਸੀਂ ਆਲਰੇਡੀ ਤੁਹਾਨੂੰ ਦੱਸਿਆ ਪਿਛਲੀ ਵੀਡੀਓ 'ਚ ਵੀ। ਤੇ ਅੱਜ ਅਸੀਂ ਜਿਹੜੇ ਪਿੰਡਾਂ ਬਾਰੇ ਗੱਲ ਕਰਾਂਗੇ, ਸਭ ਤੋਂ ਪਹਿਲਾਂ ਅ, ਪਿੰਡ ਹੈਗਾ ਜੌੜੇ ਜੰਡ ਉਰਫ ਚਿਮਨੇ ਵਾਲਾ ਬੋਲ ਦਿੰਦੇ, ਇਹ ਫਾਜ਼ਿਲਕਾ ਦਾ ਪਿੰਡ ਆ। ਇੱਥੇ ਦੋ ਜੰਡਾਂ ਕਰਕੇ ਮਸ਼ਹੂਰ ਸੀ, ਇਸ ਪਿੰਡ ਦਾ ਨਾਂ ਪਿਆ। ਅਸੀਂ ਉਹਨੂੰ ਵੈਰੀਫਾਈ ਕਰਾਇਆ, ਇੱਥੇ ਜਿਹੜਾ ਜਿਹੜਾ ਖੂਹ ਸੀ, ਖੂਹ ਦੇ ਨਾਲ ਦੋ ਜੰਡ ਹੁੰਦੇ ਸੀਗੇ ਅ, ਬਜ਼ੁਰਗਾਂ ਦੇ ਦੱਸਣ ਦੇ ਅਨੁਸਾਰ, ਪਰ ਉਹ ਜੰਡ ਜਿਹੜੇ ਸੀਗੇ ਪੁਰਾਤਨ, ਉਹ ਹੁਣ ਖਤਮ ਹੋ ਚੁੱਕੇ ਆ ਇਸ ਪਿੰਡ ਚੋਂ, ਤੇ ਨਾਮ ਇਹਦਾ ਜੌੜੇ ਜੰਡ ਆ ਮਤਲਬ। ਉਸ ਤੋਂ ਬਾਅਦ ਸੁਰੇਸ਼ ਵਾਲਾ ਸੈਣੀਆਂ ਪਿੰਡ ਆ ਫਾਜ਼ਿਲਕਾ ਦਾ। ਇਹ ਜਿਹੜੀ ਬਾਗੜੀ ਬੋਲੀ ਵਿੱਚ ਜਿਹੜਾ ਸ਼ਰੀਂਹ ਦੇ ਦਰਖਤ ਨੂੰ ਮਤਲਬ ਸੈ- ਸੁਰੇਸ਼ ਕਹਿੰਦੇ ਆ ਮਤਲਬ, ਤਾਂ ਇਹ ਜਿਹੜਾ ਪਿੰਡ ਵਿੱਚ ਸ਼ਰੀਂਹ ਦਾ ਕੋਈ ਰੁੱਖ ਹੁਣ ਮੌਜੂਦ ਨਹੀਂ ਹੈਗਾ। ਤਾਂ ਦ- ਦੱਸਿਆ ਜਾਂਦਾ ਸੀ ਵੀ ਪੁਰਾਣੇ ਸਮੇਂ ਵਿੱਚ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਉਸ ਸਮੇਂ ਡਾਕੀਏ ਇੱਕ ਪਿੰਡ ਤੋਂ ਦੂਜੇ ਤੁਰ ਕੇ ਜਾਂਦੇ ਸੀਗੇ। ਇਹ ਇੱਕ ਦਰਖਤ ਸੀ ਸ਼ਰੀਂਹ ਦਾ, ਜਿਹੜੇ ਥੱਲੇ ਆ ਕੇ ਉਹ ਆਰਾਮ ਵੀ ਕਰਦੇ ਸੀਗੇ, ਇਹ ਬਜ਼ੁਰਗਾਂ ਦਾ ਕਹਿਣਾ ਹੈਗਾ। ਤੇ ਬਹੁਤ ਸ਼ਰੀਂਹ ਦੇ ਰੁੱਖ ਹੁੰਦੇ ਸੀਗੇ। ਇਹ ਸਾਡਾ ਇਸ ਪਿੰਡ ਦਾ ਵੀ ਜਿਹੜਾ ਜਿਹੜਾ ਨਾਂ ਹੈਗਾ ਰੁੱਖ ਪਿੱਛੇ ਪਿਆ ਹੈਗਾ ਸੁਰੇਸ਼ ਵਾਲਾ, ਪਰ ਉੱਥੇ ਅ, ਸ਼- ਸ਼ਰੀਂਹ ਦੇ ਰੁੱਖ ਹੈ ਨਹੀਂ ਗੇ। ਉਸ ਤੋਂ ਬਾਅਦ ਬਨ ਵਾਲਾ ਹਨਵੰਤਾ ਕਰਕੇ ਪਿੰਡ ਆ ਫਾਜ਼ਿਲਕਾ ਦਾ। ਇਹ ਜਿਹੜਾ ਵਣਾਂ ਦੇ ਦਰਖਤਾਂ ਨਾਲ ਘਿਰਿਆ ਹੋਇਆ ਪਿੰਡ ਹੈਗਾ ਸੀ, ਇਸ ਕਰਕੇ ਨਾਮ ਇਹਦਾ ਹਨਵੰਤਾ, ਵਨ ਵਾਲਾ ਹਨਵੰਤਾ ਪਿਆ। ਤਾਂ ਇਸ ਕਰਕੇ ਪਰ ਹੁਣ ਤਰਾਸਦੀ ਵੀ ਇੱਕ ਹੀ ਵਣ ਦਾ ਰੁੱਖ ਮੌਜੂਦ ਹੈ ਤੇ ਇੱਕ ਵੱਡੀ ਨਿੰਮ ਮੌਜੂਦ ਹੈ ਇਸ ਪਿੰਡ ਵਿੱਚ, ਇਹ ਵੈਰੀਫਾਈ ਕਰਵਾਇਆ ਸੀ ਥੱਲੇ। ਉਸ ਤੋਂ ਬਾਅਦ ਗੱਲ ਆਉਂਦੀ ਆ ਜੰਡ ਵਾਲਾ ਮੀਰਾ ਸਾਂਗਲਾ ਪਿੰਡ ਆ ਫਾਜ਼ਿਲਕਾ ਦਾ। ਇਹ ਜੰਡਾਂ ਦੇ ਦਰਖਤ ਕਰਕੇ ਵਸਿਆ ਹੋਇਆ ਪਿੰਡ, ਇੱਥੇ ਬਹੁਤ ਸਾਰੇ ਜੰਡ ਹੁੰਦੇ ਸੀਗੇ ਤੇ ਇੱਥੇ ਇੱਕ ਫਕੀਰ ਮੀਰਾ ਸਾਂਗਲਾ ਸੀ, ਉਹਦੀ ਮਸਜਿਦ ਹੁਣ ਵੀ ਮੌਜੂਦ ਆ। ਪਰ ਇਹਦੇ ਨਾਲ ਜਿਹੜਾ ਫਕੀਰ ਜਿਹੜਾ ਮੀਰਾ ਸਾਂਗਲਾ ਸੀ, ਉਹਦੇ ਨਾਲ ਜੰਡ ਵਾਲਾ ਮੀਰਾ ਸਾਂਗਲਾ ਜੁੜ ਗਿਆ, ਇਸ ਕਰਕੇ ਉਹਨੂੰ ਜੰਡ ਵਾਲਾ ਮੀਰਾ ਮੀਰਾ ਸਾਂਗਲਾ ਕਿਹਾ ਜਾਂਦਾ। ਪਰ ਜੰਡ ਦੇ ਰੁੱਖ ਇੱਥੇ ਮੌਜੂਦ ਹੈ ਨਹੀਂ ਇਸ ਸਮੇਂ। ਤਾਂ ਉਸ ਤੋਂ ਬਾਅਦ ਇੱਕ ਪਿੰਡ ਆ ਗਿਆ ਜੀ ਪੰਨੀ ਵਾਲਾ ਮਾਹਲਾ। ਇਹ ਦਰਿਆ ਦੇ ਨੇੜੇ ਹੋਣ ਕਰਕੇ ਪਿੰਡ ਸਫੇਦ ਘਾਹ ਦੇ ਪਿੱਛੇ ਇਹਦਾ ਨਾਮ ਪੰਨੀ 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 ਦੇ ਨਾਮ ਤੇ ਪਿਆ, ਪੰਨੀ ਵਾਲਾ ਮਾਹਲਾ। ਇਹ ਪਿੰਡ ਅ, ਹੈਗਾ, ਇੱਥੇ ਵੀ ਰੁੱਖਾਂ ਦੀ ਬਹੁਤ ਬਹੁਤਾਤ ਘੱਟ ਹੈਗੀ ਆ, ਬਹੁਤ ਬੁਰੇ ਹਾਲਤ ਆ ਮਤਲਬ। ਤਾਂ ਉਸ ਤੋਂ ਬਾਅਦ ਗੱਲ ਕਰੀਏ ਕੇਰੀਆਂ ਪਿੰਡ। ਇਹ ਕੈਰ ਦੇ ਰੁੱਖਾਂ 'ਤੇ ਜਿਹੜੇ ਆਪਾਂ ਸਾਡਾ ਜਿਹੜਾ ਕਰੀਰ ਦਾ ਰੁੱਖ ਉਹਦੇ ਨਾਂ ਦੇ ਪਿੱਛੇ ਪਿਆ ਹੈਗਾ। ਬਾਗੜੀ ਵਿੱਚ ਜਾਟ ਗੋਤਰਾ ਕੇਰੀ ਕੇਰ ਵਾਲਾ ਸੀ, ਕੇਰ ਵਾਲਾ ਮਤਲਬ ਸੀਗਾ, ਤਾਂ ਉਹਦੇ ਪਿੱਛੇ ਕਹਿੰਦੇ ਵੀ ਇਸ ਜਿਹੜੇ ਪਿੰਡ ਵਿੱਚ ਬਹੁਤ ਵੱਡੇ ਲੈਵਲ ਦੇ ਕਰੀਰ ਦੇ ਰੁੱਖ ਹੁੰਦੇ ਸੀਗੇ ਕਿਸੇ ਸਮੇਂ 'ਚ, ਤਾਂ ਤਾਂ ਇਸ ਦਾ ਪਿੰਡ ਦਾ ਨਾਮ ਕੇਰੀਆਂ ਪਿਆ। ਪਰ ਇਸ ਸਮੇਂ ਦੇਖਿਆ ਜਾਏ ਤਾਂ ਇੱਥੇ ਕੇਰ ਦੇ ਰੁੱਖ ਹੈ ਨਹੀਂ, ਮੌਜੂਦ ਨਹੀਂ, ਸਾਰਾ ਖਾਲੀ ਹੋ ਚੁੱਕਿਆ ਸਿਸਟਮ ਵੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਤਰਮਾਲਾ ਪਿੰਡ ਦੀ। ਤਾਂ ਇਹ ਤਿੰਨ ਵੱਡੇ ਵਣਾਂ ਦੇ ਕਰਕੇ ਇਸ ਪਿੰਡ ਦਾ ਨਾਮ ਪਿਆ ਸੀ ਤਰਮਾਲਾ। ਤਾਂ ਅੱਜ ਦੀ ਜੇ ਮੁਸਲਮਾਨਾਂ ਦੇ ਟਾਈਮ ਤੇ ਬਜ਼ੁਰਗ ਦੱਸਦੇ ਵੀ ਇਹ ਤਿੰਨ ਵਣ ਹੁੰਦੇ ਸੀ ਕਿਸੇ ਸਮੇਂ 'ਚ, ਪਰ ਇਸ ਸਮੇਂ ਇਸ ਪਿੰਡ ਦੇ ਵਿੱਚ ਤਰਮਾਲੇ ਵਿੱਚ ਕੋਈ ਵਣ ਦਾ ਰੁੱਖ ਮੌਜੂਦ ਨਹੀਂ ਹੈਗਾ।
ਉਸ ਤੋਂ ਬਾਅਦ ਸਾਡੇ ਪੰਜਾਬ ਦਾ ਇੱਕ ਵਿਰਾਸਤੀ ਰੁੱਖ ਆ ਰਹੂੜਾ, ਜਿਹੜਾ ਕਿ ਹੁਣ ਐਕਸਟੈਂਸ਼ਨ ਸਟੇਜ ਤੇ ਪਹੁੰਚ ਚੁੱਕਿਆ। ਪੰਜਾਬ ਦੇ ਵਿੱਚ ਕੁਛ ਨਹੀਂ ਮਿਲਦਾ ਹੈਗਾ। ਇੱਕ ਪਿੰਡ ਆ ਰਹੂੜਿਆਂ ਵਾਲੀ, ਇਹ ਮਤਲਬ ਪਿੰਡ ਦਾ ਨਾਮ ਰਹੂੜੇ ਦੇ ਦਰਖਤ ਪਿੱਛੇ ਪਿਆ ਹੈਗਾ। ਤੇ ਇੱਥੇ ਵੀ ਅਸੀਂ ਜਦੋਂ ਵੈਰੀਫਾਈ ਕਰਾਇਆ ਥੱਲਿਓ ਤਾਂ ਪਤਾ ਲੱਗਿਆ ਬਹੁਤ ਰਹੂੜੇ ਹੁੰਦੇ ਸੀਗੇ। ਅੱਜ ਇੱਕ ਰਹੂੜਾ ਬਚਿਆ ਇਸ ਪਿੰਡ ਵਿੱਚ, ਥੋੜ੍ਹਾ ਬਜ਼ੁਰਗ ਆ, ਉਹ ਬੁਰੇ ਹਾਲਤ ਹੋ ਚੁੱਕਿਆ ਵੀ ਉਹਦੀ ਵਿਚਾਰੇ ਦੀ ਇਹ ਨਹੀਂ ਪਤਾ ਕਦੋਂ ਮੌਤ ਹੋ ਜੇ, ਤਾਂ ਉਹਦਾ ਵੀ ਹਾਲਾਤ ਮਾੜੇ ਆ ਮਤਲਬ ਕਹਿਣ ਦਾ। ਉਸ ਤੋਂ ਬਾਅਦ ਰੁਖਾਲਾ ਪਿੰਡ ਆ, ਜਿਹੜਾ ਰੁਖਾਲਾ ਪਿੰਡ ਆ ਇਹ ਗਿੱਦੜਬਾਹੇ ਦੇ ਕੋਲੇ ਪਿੰਡ ਆ। ਤਾਂ ਇਸ ਦੇ ਪਿੰਡ ਦਾ ਹਿਸਾਬ ਇਹ ਸੀ ਕਿ ਰੁੱਖਾਂ ਦੇ ਨਾਂ ਤੇ ਰੁਖਾਲਾ ਨਾਂ ਪਿੰਡ ਪਿਆ ਸੀਗਾ। ਬਹੁਤ ਸਾਰੇ ਰੁੱਖਾਂ ਦੀ ਬਹੁਤਾਤ ਸੀ ਉਸ ਸਮੇਂ 'ਚ, ਪਰ ਹੁਣ ਇੱਕ ਵਣ ਦਾ ਰੁੱਖ ਮੌਜੂਦ ਆ, ਬਾਕੀ ਸਾਰਾ ਮਤਲਬ ਕਹਿਣ ਦਾ ਇਸ ਤੋਂ ਵੀ ਖਤਮ ਹੋ ਚੁੱਕੇ ਸਾਰੇ ਰੁੱਖ। ਤੇ ਇੱਥੇ ਇੱਕ ਹੋਰ ਬਜ਼ੁਰਗਾਂ ਨੇ ਦੱਸੀ ਵੀ ਪਾਣੀ ਦੀ ਢਾਬ ਸੀਗੀ, ਉਹਦੇ ਕੋਲੇ ਬਹੁਤ ਸਾਰੇ ਤੂਤ ਦੇ ਰੁੱਖ ਵੀ ਸੀ ਬੜੇ ਪੁਰਾਤਨ। ਉਹ ਤੂਤ ਦੇ ਰੁੱਖ ਵੀ ਹੁਣ ਮਤਲਬ ਕੋਈ ਮੌਜੂਦ ਨਹੀਂ, ਸਾਰਾ ਸਿਸਟਮ ਖਤਮ ਹੋ ਚੁੱਕਿਆ। ਉਸ ਤੋਂ ਬਾਅਦ ਇੱਕ ਪਿੰਡ ਆਉਂਦਾ ਬੋਦੀਵਾਲਾ ਖੜਕ ਸਿੰਘ, ਇਹ ਮਲੋਟ ਦਾ ਪਿੰਡ ਆ। ਇੱਥੇ ਕਿਹਾ ਜਾਂਦਾ ਵੀ ਜਿਹੜਾ ਬੋਹੜ ਦਾ ਰੁੱਖ ਬੋਦੀ ਵਾਲਾ ਸੀਗਾ, ਬੋਹੜ ਦਾ ਰੁੱਖ ਉੱਤੇ ਦੀ ਝੱਲ ਟਾਈਪ ਸਿਸਟਮ ਸੀਗਾ, ਪਤਾ ਨਹੀਂ ਕਿਸ ਤਰ੍ਹਾਂ ਬਹੁਤ ਵੱਡੇ ਬਜ਼ੁਰਗ ਰੁੱਖ ਸੀਗਾ। ਤਾਂ ਇਸ ਕਰਕੇ ਉਹ ਬੋਹੜ ਦੇ ਰੁੱਖ ਪਿੱਛੇ ਇਸ ਦਾ ਨਾਮ ਬੋਦੀਵਾਲਾ ਖੜਕ ਸਿੰਘ ਪਿਆ। ਤਾਂ ਅੱਜ ਉਹ ਬੋਹੜ ਦਾ ਰੁੱਖ ਵੀ ਇੱਥੇ ਮੌਜੂਦ ਨਹੀਂ ਹੈਗਾ। ਤਾਂ ਇਸ ਪਿੰਡ ਵਿੱਚ ਵੀ ਇਹਦੀ ਇਹਦੀ ਤਰਾਸਦੀ ਹੈਗੀ ਆ। ਇੱਕ ਪਿੰਡ ਹੈਗਾ ਕਾਨਿਆਂ ਵਾਲੀ, ਇਹ ਕਾਨਿਆਂ ਵਾਲੀ ਜਗ੍ਹਾ ਤੋਂ ਪਿੰਡ ਦਾ ਨਾਮ ਵਸਿਆ ਹੈਗਾ, ਇਸ ਕਰਕੇ ਉਹਨੂੰ ਕਾਨਿਆਂ ਵਾਲੀ ਕਹਿੰਦੇ ਹੈਗੇ ਆ। ਤਾਂ ਇਹ ਜਿਹੜੇ ਰੁੱਖ ਸੀ ਅਸੀਂ ਮਤਲਬ ਕਹਿਣ ਦਾ ਜਿਹੜਾ ਅੱਜ ਜ਼ਿਕਰ ਕੀਤਾ ਹੈਗਾ, ਇਹ ਫਾਜ਼ਿਲਕਾ ਤੇ ਮੁਕਤਸਰ ਦੇ ਵਿੱਚ ਪਿੰਡ ਪੈਂਦੇ ਆ। ਪਹਿਲਾਂ ਇਹ ਫਿਰੋਜ਼ਪੁਰ ਦੇ ਇਲਾਕੇ 'ਚ ਆਉਂਦੇ ਸੀ ਪੁਰਾਣੇ ਸਮੇਂ 'ਚ, ਹੁਣ ਉਹ ਡਿਵਾਈਡ ਹੋ ਕੇ ਮਤਲਬ ਮੁਕਤਸਰ ਤੇ ਜ਼ਿਲ੍ਹਾ ਫਾਜ਼ਿਲਕਾ ਬਣ ਗਿਆ। ਤਾਂ ਪਰ ਹਾਲਾਤ ਇਹ ਹੈਗਾ ਵੀ ਇਹਨਾਂ ਪਿੰਡਾਂ ਦਾ ਨਾਮ ਸਾਡੇ ਜਿਹੜੇ ਰੁੱਖਾਂ ਦੇ ਨਾਂ ਤੇ ਹੋਣ ਦੇ ਬਾਵਜੂਦ ਪਰ ਜਿਹੜੇ ਹਾਲਾਤ ਹੈਗੇ ਆ ਬਹੁਤ ਹੀ ਮਤਲਬ ਤਰਾਸਦੀਯੋਗ ਹਾਲ ਆ ਸਾਡੇ। ਇਹਨਾਂ ਵਿੱਚ ਘੱਟੋ ਘੱਟ ਇਹਨਾਂ ਰੁੱਖਾਂ ਇਹਨਾਂ ਪਿੰਡਾਂ ਦੇ ਰੁੱਖ ਹੋਣੇ ਚਾਹੀਦੇ ਸੀ ਸਾਰੇ, ਪਰ ਵੱਡੇ ਸਕੇਲ 'ਤੇ ਸਾਡੀ ਜਿਹੜੀ ਹਰੀ ਕ੍ਰਾਂਤੀ ਤੋਂ ਬਾਅਦ ਸਾਡੇ ਪੰਜਾਬ ਦਾ ਰਕਬਾ ਘਟਦਾ ਗਿਆ, ਸਾਡੇ ਸਾਡਾ ਜਿਹੜਾ ਲਾਲਚ ਵੱਧਦਾ ਗਿਆ ਸਿਸਟਮ, ਤਾਂ ਹੌਲੀ ਹੌਲੀ ਕਰਕੇ ਅਸੀਂ ਮਤਲਬ ਕਹਿਣ ਦਾ ਇਹ ਜਿਹੜੇ ਆਪਣੇ ਜਿੰਨੇ ਵੀ ਸਾਡੇ ਵਾਈਲਡ ਲਾਈਫ ਸੈਂਚੁਰੀ ਸੀ ਉਹ ਪਹਾੜੀ ਕਿੱਕਰ ਨਾਲ ਭਰੀਆਂ ਪਈਆਂ। ਅਸੀਂ ਮਾਲਵਾ ਦਾ ਆਲਮੋਸਟ ਸਾਰੇ ਪਿੰਡ ਕਵਰ ਕਰ ਚੁੱਕੇ ਹਾਂ ਆਪਣੇ ਇਹ ਟੀਮਾਂ ਰਾਹੀਂ। ਹੌਲੀ ਹੌਲੀ ਪ੍ਰੋਗਰੈਸ ਕਰਦੇ ਆ, ਜੰਗਲ ਜੰਗਲ ਲਾਉਂਦੇ ਜਾਂਦੇ ਹਾਂ, ਅਸੀਂ ਦੇਖਦੇ ਜਾਂਦੇ ਪਿੰਡਾਂ 'ਚ ਕੀ ਹਾਲਾਤ ਆ। ਤਾਂ ਸਮਝ ਇਹ ਨਹੀਂ ਲੱਗ ਰਿਹਾ ਵੀ ਕਿਸੇ ਨੇ ਕੋਈ ਕੋਈ ਕੋਸ਼ਿਸ਼ ਨਹੀਂ ਕੀਤੀ ਜਾਂ ਮਤਲਬ ਕਹਿਣ ਦਾ ਕਿਹੜੀ ਕਿੱਥੇ ਗਲਤੀ ਸਾਡੇ ਤੋਂ ਹੋ ਗਈ ਆ, ਸਾਨੂੰ ਸਮਝ ਹੀ ਸਾਨੂੰ ਵੀ ਸਮਝ ਨਹੀਂ ਆ ਰਿਹਾ ਵੀ ਕੀ ਸਾਡੇ ਤੋਂ ਹੋ ਗਿਆ ਮਤਲਬ। ਤਾਂ ਰੁੱਖ ਸਾਡੇ ਕੋਲ ਹੱਥੋਂ ਬਿਲਕੁਲ ਕੱਢੇ ਜਾ ਚੁੱਕੇ ਆ, ਸਾਡੀ ਜ਼ਮੀਨਾਂ 'ਚੋਂ ਕੱਢੇ ਜਾ ਚੁੱਕੇ ਆ। ਸਾਡੀਆਂ ਇਹ ਪਿੰਡਾਂ ਜਿਹੜੇ ਰੁੱਖਾਂ ਦੇ ਨਾਂ 'ਤੇ ਪਿੰਡ ਆ ਉਹਨਾਂ ਨੂੰ ਸਾਰੇ ਵੱਡੇ ਲੈਵਲ 'ਤੇ ਕੱਢੇ ਜਾ ਰਹੇ ਆ, ਪਰ ਕਿਸੇ ਨੇ ਕੋਈ ਹਿੰਮਤ ਨਹੀਂ ਮਾਰੀ ਉਹਨੂੰ ਲਾਉਣ ਦੀ। ਪਰ ਜਿਹੜੀ ਸਾਡੀ ਸੰਸਥਾ ਹੈਗੀ ਰਾਊਂਡ ਗਲਾਸ ਫਾਊਂਡੇਸ਼ਨ, ਇਹ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਕੋਸ਼ਿਸ਼ ਚੱਲ ਰਹੀ ਹੈ ਵੀ ਜਿਹੜੇ ਪਿੰਡ ਜਿਹੜੇ ਰੁੱਖਾਂ ਦੇ ਨਾਂ 'ਤੇ ਬਣੇ ਆ ਘੱਟੋ ਘੱਟ ਉਹਨਾਂ ਵਿੱਚ ਇਹ ਰੁੱਖ ਦੁਬਾਰਾ ਵਾਪਸ ਲਿਆਉਂਦੇ ਜਾਣ। ਅਤੇ ਬਾਕੀ ਪਿੰਡਾਂ ਦੇ ਵਿੱਚ ਵੀ ਜਿੰਨੇ ਵੀ ਸਾਡਾ ਮਾਲਵਾ ਮਾਲਵੇ ਦਾ ਇਲਾਕਾ ਹੈਗਾ, ਅਸੀਂ ਕਿਉਂਕਿ ਸਾਡੀਆਂ ਟੀਮਾਂ ਮਾਲਵੇ ਜ਼ਿਆਦਾ ਹੈਗੀਆਂ, ਇੱਕ ਕੋਸ਼ਿਸ਼ ਚੱਲ ਰਹੀ ਹੈ ਵੀ ਉਹਨਾਂ ਵਿੱਚ ਵੱਧ ਤੋਂ ਵੱਧ ਸਾਡੀਆਂ ਝਿੜੀਆਂ ਲੱਗਣ, ਕਿਉਂਕਿ ਪੰਜਾਬ ਜਿਹੜਾ ਜਦੋਂ ਵੀ ਜਾਂਦੇ ਹਾਂ ਬਜ਼ੁਰਗਾਂ ਨਾਲ ਗੱਲ ਕਰਦੇ, ਉਹ ਦੱਸਦੇ ਸੀ ਝਿੜੀਆਂ ਟਿੱਬੇ ਹੁੰਦੇ ਸੀਗੇ ਇੱਥੇ, ਵੱਡੇ ਲੈਵਲ ਦੇ ਹੁੰਦੇ ਸੀਗੇ, ਇਸ ਤਰ੍ਹਾਂ ਕਰਕੇ ਰੁੱਖ ਹੁੰਦੇ ਸੀਗੇ, ਬੀਆਬਾਨ ਜਗ੍ਹਾ ਹੁੰਦੀ ਸੀ, ਕੋਈ ਮਤਲਬ ਖੇਤੀ ਨਹੀਂ ਹੁੰਦੀ ਸੀ ਉਸ ਸਮੇਂ 'ਚ। ਉਸ ਸਮੇਂ ਦੀਆਂ ਇਹ ਗੱਲਾਂ ਸਾਨੂੰ ਬਜ਼ੁਰਗ ਦਾ ਸਾਨੂੰ ਵੀ ਬੜਾ ਦੁੱਖ ਲੱਗਦਾ ਹੈਗਾ ਵੀ ਸਾਡੇ ਪੰਜਾਬ ਕਿਸ ਤਰ੍ਹਾਂ ਸੀਗਾ, ਸਾਡੇ ਕੋਲ ਵਿਰਾਸਤ ਸਾਡੀ ਸੀਗੀ ਪੰਜਾਬ ਦੀ, ਉਹ ਵਿਰਾਸਤ ਅਸੀਂ ਸੰਭਾਲ ਨਹੀਂ ਪਾਏ। ਤਾਂ ਅਸੀਂ ਚਾਹੁੰਦੇ ਵੀ ਸਾਡੇ ਨਾਲ ਜੁੜ ਕੇ ਤੁਸੀਂ ਪੰਜਾਬ ਦੇ ਵਿਰਾਸਤੀ ਰੁੱਖ ਫਿਰ ਦੁਬਾਰਾ ਮੁੜ ਸੁਰਜੀਤ ਕਰ ਸਕਦੇ ਆ, ਆਪਣੀ ਮੋਟਰਾਂ 'ਤੇ ਲੱਗ ਸਕਦੇ ਆ, ਸਾਡੀਆਂ ਸੜਕਾਂ ਦੇ ਕੰਢੇ ਲੱਗ ਸਕਦੇ ਆ, ਪੋਸੀਬਲ ਹੈਗਾ ਮਤਲਬ। ਪਰ ਇਹ ਮਤਲਬ ਕਹਿੰਦੇ ਇਕੱਲੇ ਸਾਡੇ ਵੱਸ ਦਾ ਰੋਗ ਹੈ ਨਹੀਂਗਾ, ਕਿਉਂਕਿ ਸੰਸਥਾ ਹੈਗੀ ਅਸੀਂ, ਤਾਂ ਸਾਨੂੰ ਸਾਰੇ ਪੰਚਾਇਤਾਂ ਦੀ ਲੋੜ ਆ, ਸਾਰੇ ਯੂਥ ਕਲੱਬਾਂ ਦੀ ਲੋੜ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਸਾਡਾ ਮਕਸਦ ਇਹੀ ਸੀ ਦਿਖਾਉਣ ਦਾ ਇਹਨਾਂ ਪਿੰਡਾਂ ਦਾ ਹਾਲਾਤ ਵੀ ਆਪਾਂ ਮਾੜਾ ਜਿਹਾ ਫੇਰ ਦੁਬਾਰਾ ਜੁੜ ਪਾਈਏ ਮਤਲਬ ਇਸ ਸਿਸਟਮ ਨਾਲ। ਪਰ ਉਹ ਕਿੰਨਾ ਕੁ ਜੁੜ ਪਾਉਂਦੇ ਆ, ਇਹ ਆਪਾਂ ਹੁਣ ਅਸੀਂ ਮਾਰਚ ਤੋਂ ਸ਼ੁਰੂ ਕਰਨ ਜਾ ਰਹੇ ਹਾਂ ਆਪਣੇ ਕਾਰਵਾ ਦੁਆਰਾ ਰੁੱਖ ਲਾਉਣ ਦਾ। ਤੇ ਵੱਡੇ ਸਕੇਲ ਦੀ ਸਾਡੀ ਨਰਸਰੀ ਹੈਗੀ ਇੱਥੇ, ਮਤਲਬ ਦਸ ਕਿੱਲਿਆਂ 'ਚ ਸਾਡਾ ਕੋਸ਼ਿਸ਼ ਆ, ਕਟਿੰਗ ਲੱਗ ਚੁੱਕੀ, ਕਲਮਾਂ ਤੋਂ ਜਿਹੜੇ ਰੁੱਖ ਤਿਆਰ ਕਰਨ ਅਸੀਂ ਤਿਆਰ ਹੋ ਚੁੱਕੇ ਆ। ਹੁਣ ਸਾਡਾ ਜਿਹੜਾ ਬੀਜ ਦਾ ਕੰਮ ਚੱਲਣਾ ਹੈਗਾ ਵੱਡੇ ਸਕੇਲ ਦਾ, ਨੇਟਿਵ ਰੁੱਖਾਂ ਦੇ ਜਿੰਨੇ ਵੀ ਸਾਰੇ ਪੁਰਾਤਨ ਬੀਜ ਹੈਗੇ ਪੰਜਾਬ ਦੇ, ਉਹਨਾਂ ਤੋਂ ਅਸੀਂ ਫਟਾਫਟ ਉਹ ਰੇਜ਼ ਕਰ ਤਾਂ ਕਿ ਸਾਡਾ ਮਈ ਜੂਨ ਦੇ ਵਿੱਚ ਜਾ ਕੇ, ਤੇ ਬਾਕੀ ਕੁਛ ਸਟਾਕ ਸਾਡੇ ਕੋਲ ਪਿਆ ਵੀ ਹੈਗਾ, ਤਾਂ ਕਿ ਫਟਾਫਟ ਅਸੀਂ ਕੋਸ਼ਿਸ਼ ਕਰੀਏ ਵੀ ਜਿੰਨੇ ਵੱਧ ਤੋਂ ਵੱਧ ਰੁੱਖ ਅਸੀਂ ਲਾ ਪਾਈਏ ਪੰਜਾਬ ਦੇ ਵਿੱਚ, ਉਹ ਅਸੀਂ ਲਾ ਪਾਈਏ। ਤੇ ਸਾਨੂੰ ਫਿਰ ਦੁਬਾਰਾ ਕਹਿਣ, ਇੱਕ ਵਾਰ ਫਿਰ ਕਹਿੰਦਾ ਵੀ ਸਾਨੂੰ ਸਾਥ ਦੀ ਲੋੜ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਜਿਹੜੀ ਹੈਗੀ ਆ ਰੁੱਖਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਸਾਨੂੰ ਸੰਭਾਲਣ ਦੀ ਲੋੜ ਆ, ਸਾਡੀ ਵਿਰਾਸਤ ਨੂੰ ਸੰਭਾਲਣ ਦੀ ਲੋੜ ਆ। ਤਾਂ ਆਪਾਂ ਇਹਨੂੰ ਆਪਾਂ ਰੁੱਖ ਲਾ ਕੇ ਆਪਾਂ ਇਹਨਾਂ ਨੂੰ ਸੈੱਟ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।